ਸਾਰੀ ਇਹ ਸਾਡੀ ਅੰਮ੍ਰਿਤਸਰ ਜਿਹੜੀ ਮੰਡੀ ਹੈ, ਇਹ ਬਹੁਤ ਵੱਡੀ ਮੰਡੀ, ਬੜਾ ਪੁਰਾਤਨ ਸਮੇਂ ਤੋਂ ਚੱਲਦੀ ਆ ਰਹੀ ਹੈ ਗੋਲਡ ਨਾਲ ਸੰਬੰਧਿਤ। ਸਾਡੇ ਲੋਕ ਜਿਹੜੇ ਨੇ, ਸਾਡੇ ਇੱਥੇ ਕਾਰੀਗਰ ਨੇ, ਬੜੇ ਉੱਚ ਕੈਟਾਗਰੀ ਦੇ ਨੇ ਅਤੇ ਸਾਨੂੰ ਗੌਰਮੈਂਟ ਵੱਲੋਂ ਵੀ ਬੜੀਆਂ ਸਹੂਲਤਾਂ ਪਹਿਲਾਂ ਮਿਲਦੀਆਂ ਰਹੀਆਂ ਔਰ ਉਹਨਾਂ ਸਹੂਲਤਾਂ ਦਾ ਹੀ ਫਾਇਦਾ ਲੈ ਕੇ ਸਰਕਾਰ ਨੂੰ ਬਹੁਤ ਵੱਡੇ ਲੈਵਲ 'ਤੇ ਟੈਕਸ ਉਗਰਾਹ ਕੇ ਦਿੰਦੇ ਰਹੇ ਹਾਂ ਅਤੇ ਆਮਦਨ ਦਾ ਸਾਧਨ ਬਣਦੇ ਰਹੇ। ਅਸੀਂ ਸਰਕਾਰ ਦੇ ਕਮਾਊ ਪੁੱਤਰ ਹਾਂ। ਔਰ ਗੋਲਡ, ਤੁਹਾਨੂੰ ਖੁਸ਼ੀ ਹੋਣੀ ਚਾਹੀਦੀ ਕਿ ਗੋਲਡ ਦਾ ਬਿਜ਼ਨਸ ਇੱਕ ਐਸਾ ਹੈ ਜਿਹਦੇ 'ਤੇ ਕਿਸੇ ਕਿਸਮ ਦਾ ਸਰਕਾਰ ਦਾ ਕੋਈ ਖਰਚਾ ਨਹੀਂ ਹੁੰਦਾ। ਇੱਥੋਂ ਤੱਕ ਕਿ ਸਾਡਾ ਕੋਈ ਮੰਤਰਾਲੇ ਵੀ ਨਹੀਂ ਇੰਨਾ ਬਣਾਇਆ ਜਿਹਦੇ 'ਤੇ ਕੋਈ ਖਰਚਾ ਆਵੇ। ਸਾਨੂੰ ਵੱਖਰੇ ਵੱਖਰੇ ਮੰਤਰਾਲੇ ਸੰਬੋਧਿਤ ਕਰਦੇ ਨੇ, ਜੋ ਕਿ ਬੜਾ ਹੀ ਦੁਖਦਾਈ ਹੈ। ਸਰਕਾਰ ਨੇ ਬੜੇ ਛੋਟੇ ਛੋਟੇ ਮੰਤਰਾਲੇ ਬਣਾਏ ਨੇ ਐਸੇ ਐਸੇ ਜਿਨ੍ਹਾਂ ਦਾ ਸਾਰੇ ਘਾਟੇ 'ਚ ਹੀ ਜਾਂਦੇ ਨੇ। ਅਤੇ ਸਾਡਾ ਸਭ ਤੋਂ ਵਧੀਆ ਅਤੇ ਮਹਿੰਗਾ ਕਾਰੋਬਾਰ ਹੋਣ ਦੇ ਬਾਵਜੂਦ ਵੀ ਇਹਦਾ ਮੰਤਰਾਲਿਆ ਹੀ ਸਿੱਧੇ ਤੌਰ 'ਤੇ ਕੋਈ ਨਹੀਂ ਹੈਗਾ। ਪਹਿਲੀ ਗੱਲ ਤਾਂ ਇਹ ਹੈਗੀ, ਸਾਨੂੰ ਉਹਦਾ ਪਰੇਸ਼ਾਨੀ ਹੁੰਦੀ ਕਿ ਜਦੋਂ ਅਸੀਂ ਆਪਣੀ ਕੋਈ ਗੱਲ ਰੱਖਣੀ ਹੈ, ਸਾਨੂੰ ਇਹ ਨਹੀਂ ਸਮਝ ਆਉਂਦੀ ਕਿ ਕਿਹੜੇ ਅਫਸਰ ਕੋਲ ਜਾਂ ਕਿਹੜੇ ਅਧਿਕਾਰੀ ਕੋਲ ਜਾਈਏ ਤੇ ਸਾਡੀ ਗੱਲ ਜਿਹੜੀ ਪੂਰਨ ਹੋ ਜਾਏ। ਅਸੀਂ ਆਪਣੇ ਮਕਸਦ 'ਤੇ ਹੁੰਦੇ ਹਾਂ ਕਿ ਅੰਮ੍ਰਿਤਸਰ ਸ਼ਹਿਰ ਜਿਹੜਾ ਸੀ ਇਹ ਬਹੁਤ ਵੱਡਾ ਸੀ, ਏਸ਼ੀਆ ਦਾ ਆਪਣੇ ਆਪ 'ਚ ਇੱਕ ਨਾਂ ਸੀ। ਕੁਝ ਸਮੇਂ ਤੋਂ ਕੁਝ ਐਡੇ ਪੇਚੀਦੇ ਕਾਨੂੰਨ ਹੋ ਗਏ ਨੇ ਜਿਨ੍ਹਾਂ ਨੂੰ ਸਾਨੂੰ ਸਮਝਣਾ ਅਤੇ ਚਲਾਉਣਾ ਔਖਾ ਹੋ ਗਿਆ, ਕਿਉਂਕਿ ਅੱਜ ਕੱਲ੍ਹ ਟੈਲੀਕਾਮ ਵਿਭਾਗ ਦੇ ਨਾਲ ਸੰਬੰਧਿਤ ਸਮਝ ਲਓ ਆ ਗਈਆਂ, ਕਮਿਊਨੀਕੇਸ਼ਨ ਸਿਸਟਮ ਇੱਦਾਂ ਦਾ ਬਣ ਗਿਆ, ਇਹ 'ਚ ਪ੍ਰਚਾਰ ਮਾਧਿਅਮ ਬੜਾ ਅੱਗੇ ਆ ਜਾਂਦਾ ਅਤੇ ਸਾਨੂੰ ਪਤਾ ਨਹੀਂ ਲੱਗਦਾ। ਕਾਨੂੰਨਾਂ ਦੇ ਵੀ ਬੜਾ ਪੇਚੀਦੇ ਜਿਹੇ ਬਣ ਜਾਂਦੇ ਨੇ, ਉਹਨੂੰ ਸਮਝਣ 'ਤੇ ਹੀ ਬਹੁਤ ਟਾਈਮ ਲੱਗਦਾ, ਆਪਣੇ ਅਫਸਰ ਵੀ ਆਪ ਨਹੀਂ ਜਾਣਦੇ। ਹੁਣ ਇੱਕ ਸਮੱਸਿਆ ਹੋਰ ਸਾਡੇ ਸਾਹਮਣੇ ਆ ਰਹੀ ਹੈ। ਸਾਡਾ ਏਅਰਪੋਰਟ ਜਿਹਨੂੰ ਅੰਮ੍ਰਿਤਸਰ ਜਿਹੜਾ ਹੈ ਉਹਨੂੰ ਇੰਟਰਨੈਸ਼ਨਲ ਕਰ ਦਿੱਤਾ ਗਿਆ ਔਰ ਮੇਰੇ ਖਿਆਲ ਕਾਫੀ ਸਾਰੀਆਂ ਫਲਾਈਟਾਂ ਜਿਹੜੀਆਂ ਜ਼ਰੂਰੀ ਹੈਗੀਆਂ ਚੰਗੇ ਚੰਗੇ ਦੇਸ਼ਾਂ ਦੀਆਂ, ਉਹ ਸਾਡੀਆਂ ਇੱਥੋਂ ਨਿਕਲਦੀਆਂ ਨੇ। ਸਾਨੂੰ ਆਪਣਾ ਗੋਲਡ ਨੂੰ ਨਾਲ ਸੰਬੰਧਿਤ ਜਿਹੜੇ ਕੰਮ ਨੇ, ਜਿੱਦਾਂ ਕਿ ਅਸੀਂ ਬਾਹਰ ਮਾਲ ਭੇਜਣਾ ਹੋਵੇ ਜਾਂ ਜ਼ੇਵਰ ਭੇਜਣਾ ਜਾਂ ਅਸੀਂ ਉਹਦੇ ਨਾਲ ਸੰਬੰਧਿਤ ਕੋਈ ਕਾਰਵਾਈ ਕਰਨੀ, ਕੰਮ ਕਰਨਾ, ਤਾਂ ਸਾਨੂੰ ਜਾ ਕੇ ਦਿੱਲੀ ਜਾਂ ਦੂਜੇ ਏਅਰਪੋਰਟਾਂ ਵੱਲ ਮੂੰਹ ਵੇਖਣਾ ਪੈਂਦਾ ਅਤੇ ਸਾਡੇ ਵਪਾਰੀਆਂ ਇੱਥੋਂ ਦਿਆਂ ਨੂੰ ਉਹਨਾਂ ਵਪਾਰੀਆਂ ਨਾਲ ਸਹਿਯੋਗ ਲੈ ਕੇ ਆਪਣੇ ਕੰਮ ਨੂੰ ਚਲਾਉਣਾ ਪੈਂਦਾ, ਜੋ ਕਿ ਬੜੀ ਪਰੇਸ਼ਾਨੀਦਾਈ ਬਣਦੀ ਹੈ ਸਾਨੂੰ। ਇੱਕ ਤਾਂ ਮਾਲ ਇੰਨੀ ਦੂਰ ਖੜਨਾ, ਫਿਰ ਲੈ ਕੇ ਆਉਣਾ, ਇਹ ਕਿਉਂਕਿ ਕੀਮਤੀ ਚੀਜ਼ ਹੈ, ਮੈਂ ਬਾਰ ਬਾਰ ਇਹੋ ਗੱਲ ਕਹਿ ਰਿਹਾ। ਅਤੇ ਸਾਨੂੰ ਉਹ ਜਿਹੜਾ ਪੈਸਾ ਹੈ, ਬਜਾਏ ਕਿ ਉਹ ਪੰਜਾਬ ਦੇ ਵਿੱਚ ਪੰਜਾਬ ਦੇ ਏਅਰਪੋਰਟ ਨੂੰ ਫਾਇਦਾ ਹੋਏ, ਸਾਡਾ ਏਅਰਪੋਰਟ ਦੀ ਹੋਰ ਤਰੱਕੀ ਹੋਵੇ। ਅਤੇ ਇਸ ਜਿਹੜਾ ਸਾਡਾ ਬਿਜ਼ਨਸ, ਸਾਡੀ ਜਿਹੜੀ ਮਾਰਕੀਟ ਹੈਗੀ ਸੀ ਇੱਥੋਂ ਦੀ ਅੰਮ੍ਰਿਤਸਰ ਦੀ, ਇਹ ਐਡੀ ਪਹਿਲਾਂ ਹੀ ਪ੍ਰਫੁੱਲਤ ਸੀ, ਇਹ ਬੜੀ ਨੁਕਸਾਨਦਾਈ ਹਾਲਾਤਾਂ ਵਿੱਚ ਜਾ ਰਹੀ ਹੈ। ਕਾਰੀਗਰਾਂ ਦੇ ਉੱਤੇ ਵੀ ਇਹਦਾ ਮਾੜਾ ਅਸਰ ਪੈ ਰਿਹਾ। ਜੇ ਇਹੋ ਕੰਮ ਸਾਨੂੰ ਇੱਥੇ ਐਕਸਪੋਰਟ ਦਾ ਸਾਨੂੰ ਸਾ ਸਾਧਨ ਜਿਹੜੇ ਨੇ ਸਾਡੇ ਮਿਲ ਜਾਂਦੇ ਨੇ ਏਅਰਪੋਰਟ ਦੇ ਉੱਤੇ, ਅਤੇ ਮੇਰੇ ਸਾਥੀ ਕੋਈ ਦੱਸ ਰਹੇ ਸੀ ਹੁਣੇ ਹੀ ਕਿ ਜਾ ਕੇ ਕਮਿਸ਼ਨਰ ਸਾਹਿਬ ਨੂੰ ਮਿਲੇ ਵੀ ਨੇ ਔਰ ਇਹਨਾਂ ਚੀਜ਼ਾਂ ਨੂੰ ਮਹਿਸੂਸ ਵੀ ਕਰਦੇ। ਮੈਂ ਧੰਨਵਾਦੀ ਹਾਂ ਕਮਿਸ਼ਨਰ ਸਾਹਿਬ ਦਾ ਵੀ ਕਿ ਉਹਨਾਂ ਨੇ ਮਹਿਸੂਸ ਕੀਤਾ ਕਿ ਵਾਕਿਆ ਕੰਮ ਹੋ ਸਕਦਾ, ਅਤੇ ਜੇ ਮਹਿਕਮਾ ਸਾਨੂੰ ਇਹ ਮਦਦ ਦਿੰਦਾ, ਸਾਡੀ ਸਹੂਲਤ ਕਰੇਗਾ, ਤਾਂ ਅਸੀਂ ਸਰਕਾਰ ਦਾ ਵੀ ਅਤੇ ਇਸ ਮਹਿਕਮੇ ਦਾ ਵੀ ਧੰਨਵਾਦੀ ਰਵਾਂਗੇ ਕਿ ਸਾਨੂੰ ਇਹ ਮੌਕਾ ਦੇਣ ਅਤੇ ਅਸੀਂ ਸਰਕਾਰ ਨੂੰ ਹੋਰ ਵੱਧ ਚੜ੍ਹ ਕੇ ਕੰਮ ਕਰਕੇ ਇੱਥੋਂ ਵੱਧ ਤੋਂ ਵੱਧ ਫਾਰਨ ਕਰੰਸੀ ਅਤੇ ਦੂਜਾ ਜਿਹੜੀ ਹੈ ਹਿੰਦੁਸਤਾਨ ਦੀ ਭਾਈ ਦੌੜ ਦੇ ਵਿੱਚ ਹਿੱਸਾ ਪਾ ਕੇ ਤੇ ਇਹਨੂੰ ਤਰੱਕੀ ਵਿੱਚ ਵਾਲੇ ਪਾਸੇ ਲੈ ਕੇ ਜਾਵਾਂਗੇ ਅਤੇ ਅੰਮ੍ਰਿਤਸਰ ਦੀ ਮੰਡੀ 'ਚ ਸਾਡੇ ਕਾਰੀਗਰਾਂ ਨੂੰ ਕੰਮ ਮਿਲੇਗਾ, ਕਿਉਂਕਿ ਸਾਡੇ ਕਾਰੀਗਰ ਜਿਹੜੇ ਨੇ ਅੱਜ ਕੱਲ੍ਹ ਇਹ ਮਹਿਸੂਸ ਹੋ ਰਿਹਾ ਭਾਅ ਦੇ ਵਾਧੇ ਘਾਟੇ ਕਰਕੇ ਬਹੁਤ ਸਾਰੇ ਕਾਰੀਗਰਾਂ 'ਤੇ ਮਾੜਾ ਅਸਰ ਪੈਂਦਾ ਪਿਆ। ਉਹ ਅਗਰ ਸਾਨੂੰ ਇੱਥੋਂ ਐਕਸਪੋਰਟ ਦਾ ਸਾਨੂੰ ਸਹੂਲਤ ਮਿਲ ਜਾਂਦੀ ਹੈ ਅਤੇ ਸਾਡੇ ਵਪਾਰੀ ਜੇ ਕੰਮ ਬਾਹਰ ਜਿੰਨਾ ਮਾਲ ਵੱਧ ਤੋਂ ਵੱਧ ਲੈ ਕੇ ਜਾਣਗੇ, ਓਨਾ ਸਾਡੇ ਕਾਰੀਗਰਾਂ ਨੂੰ ਕੰਮ ਮਿਲੇਗਾ। ਮੈਂ ਇਹ ਮਹਿਸੂਸ ਕਰਨਾ ਅਤੇ ਇਹਦੇ ਵਿੱਚ ਮੈਂ ਆਪਣੇ ਵਪਾਰੀ ਸਾਥੀਆਂ ਨੂੰ ਵਾਅਦਾ ਕਰਨਾ ਕਿ ਜਿੱਥੇ ਵੀ ਸਾਨੂੰ ਜ਼ਰੂਰਤ ਪਏਗੀ, ਅਸੀਂ ਇਹਨਾਂ ਵਾਸਤੇ ਦੌੜ ਭੱਜ ਕਰਕੇ ਦਿੱਲੀ ਜਾਣਾ ਪਏਗਾ ਜਾਂ ਉੱਥੋਂ ਦੇ ਸਾਨੂੰ ਵਿੱਤ ਮੰਤਰਾਲੇ ਨਾਲ ਗੱਲ ਕਰਨੀ ਪਏਗੀ ਜਾਂ ਉਹਦੇ ਵਿੱਚ ਕਸਟਮ ਅਧਿਕਾਰੀਆਂ ਨਾਲ ਕੋਈ ਗੱਲ ਕਰਨੀ ਪੈਂਦੀ ਹੈ ਤੇ ਅਸੀਂ ਕਰਾਂਗੇ। ਅਤੇ ਮੈਂ ਕੋਸ਼ਿਸ਼ ਕਰਾਂਗਾ ਕਿ ਇੱਥੋਂ ਦੇ ਵੀ ਜਿਹੜੇ ਕਸਟਮ ਅਧਿਕਾਰੀ ਨੇ ਜਾਂ ਸਾਡੇ ਮਹਿਕਮੇ ਨਾਲ ਸੰਬੰਧਿਤ ਨੇ, ਇਹਦੇ ਨਾਲ ਵਿਭਾਗ ਨੇ ਜਿਹੜੇ ਵੀ ਜਿਹੜੇ ਵੀ, ਕਿਉਂਕਿ ਡਾਇਰੈਕਟ ਤੌਰ 'ਤੇ ਸਾਡਾ ਮੰਤਰਾਲਿਆ ਨਾ ਹੋਣ ਕਰਕੇ ਸਾਨੂੰ ਵੱਖਰੇ ਵੱਖਰੇ ਅਧਿਕਾਰੀਆਂ ਨਾਲ ਗੱਲਬਾਤ ਕਰਨੀ ਪੈਂਦੀ ਹੈ। ਅਸੀਂ ਉਹਦੇ ਵਿੱਚ ਆ ਕੇ ਫਿਰ ਇਹਦੇ ਉੱਤੇ ਜਿਹੜੀ ਸਾਡੀ ਬਣਦੀ ਕਾਰਵਾਈ ਢੁਕਵੀਂ ਹੈ, ਉਹਦੇ ਉਹਨਾਂ ਦੇ ਕਾਗਜ਼ ਪੱਤਰ ਮੁਹੱਈਆ ਕਰਾਵਾਂਗੇ ਅਤੇ ਆਪਣੀ ਜਿਹੜੀ ਜ਼ਰੂਰਤ ਹੈ ਸਾਡੀ ਉਹਨੂੰ ਅਸੀਂ ਕਹਾਂਗੇ ਕਿ ਸਾਡੀ ਸਰਕਾਰ ਉਹਨੂੰ ਮਹਿਸੂਸ ਕਰੇ ਅਤੇ ਇਹਨੂੰ ਅੱਗੇ ਚਲਾਏ।
ਤੇ ਸਾਂਸਦ ਤੱਕ ਇਹ ਮਾਮਲਾ ਲੈ ਕੇ ਜਾਇਆ ਗਿਆ ਜੀ, ਜਿਹੜੇ ਅੰਮ੍ਰਿਤਸਰ ਦੇ ਸਾਂਸਦ ਨੇ ਉਹ ਵੀ ਤੁਹਾਡੀ ਮਸਲੇ ਨੂੰ ਹੱਲ ਕਰਵਾ ਸਕਦੇ ਨੇ?
ਧੰਨਵਾਦ। ਉਹਦਾ ਕਾਰਨ ਹੈ ਕਿ ਇਹਦੇ ਵਿੱਚ ਬੜੀ ਵੱਡੀ ਮਦਦ ਕਰ ਸਕਦੇ ਨੇ, ਜਿਵੇਂ ਔਜਲਾ ਸਾਹਿਬ ਨੇ, ਸਾਡੇ ਰਾਜ ਸਭਾ ਦੇ ਮੈਂਬਰ ਨੇ, ਪੰਜਾਬ ਦੇ ਹੋਰ ਵੀ ਸੰਸਦ ਹੈਗੇ ਨੇ। ਇਹ ਇਹ ਨਿਰਾ ਅੰਮ੍ਰਿਤਸਰ ਨਾਲ ਹੀ ਪੂਰੇ ਪੰਜਾਬ ਨਾਲ ਸੰਬੰਧਿਤ ਹੈ। ਅਗਰ ਸਾਨੂੰ ਇੱਥੇ ਮੌਕਾ ਮਿਲਦਾ ਹੈ ਤੇ ਸਾਡਾ ਏਅਰਪੋਰਟ ਇੰਟਰਨੈਸ਼ਨਲ ਇਹੋ ਹੀ, ਇਹਦੇ ਉੱਤੇ ਸਾਡੇ ਸਾਡੀ ਮਦਦ ਕਰਨਗੇ। ਲੇਕਿਨ ਉਹਦਾ ਕਾਰਨ ਹੈ ਕਿ ਸਾਡੇ ਸੰਸਦ ਜਿੰਨੇ ਵੀ ਨੇ ਸਾਰੇ ਤਕਰੀਬਨ ਜਿਹੜੇ ਨੇ ਆਪੋਜੀਸ਼ਨ 'ਚ ਬੈਠੇ ਨੇ, ਉਹਦੇ ਕਰਕੇ ਕਈ ਵਾਰੀ ਇਹਨਾਂ ਦੀ ਗੱਲ ਨੂੰ ਨਹੀਂ ਸੁਣਿਆ ਜਾਂਦਾ। ਪਰ ਅਸੀਂ ਉਹਦੇ ਬਾਵਜੂਦ ਵੀ ਚਾਹੁੰਦੇ ਕਿ ਇਹ ਇੱਕ ਪਾਰਟੀ ਪੋਲੀਟੀਕਲ ਨੂੰ ਨਾ ਲਿਆ ਜਾਏ, ਇਹਨੂੰ ਬਿਜ਼ਨਸ ਪੁਆਇੰਟ ਉਸ ਨਾਲ ਲਿਆ ਜਾਏ ਅਤੇ ਫਿਰ ਉਹਦੇ ਨਾਲ ਸਾਰੇ ਸਾਰਿਆਂ ਨੂੰ ਉਹਦਾ ਫਾਇਦਾ। ਅਗਰ ਇਹਦੇ ਵਿੱਚ ਪਾਰਟੀ ਬਾਈ ਤੋਂ ਉੱਤੇ ਉੱਠ ਕੇ ਅਗਰ ਸਾਡਾ ਮੰਨੀ ਜਾਏ, ਮੈਂ ਬੀਜੇਪੀ ਨੂੰ ਵੀ ਬੇਨਤੀ ਕਰਾਂਗਾ, ਚੁੱਘ ਸਾਹਿਬ ਨੂੰ ਵੀ ਬੇਨਤੀ ਕਰਾਂਗਾ, ਬੜੀ ਵਧੀਆ ਟਿਕਾਣੇ 'ਤੇ ਬੈਠੇ ਨੇ, ਪਾਰਟੀ ਵਿੱਚ ਬੜਾ ਉਹਨਾਂ ਦਾ ਨਾਂ ਹੈ। ਅਤੇ ਹੋਰ ਵੀ ਕੋਈ ਸਾਡੇ ਅਗਰ ਚਾਹੇ ਉਹ ਕਿਸੇ ਵੀ ਸ ਪਾਰਟੀ ਨਾਲ ਸੰਬੰਧਿਤ ਹੈ, ਸਾਨੂੰ ਉਹਨਾਂ ਸਾਨੂੰ ਤਾਂ ਮਤਲਬ ਸਾਡੇ ਕਾਰੋਬਾਰ ਵਪਾਰੀ ਦਾ ਕੋਈ ਸਿੱਧੇ ਤੌਰ 'ਤੇ ਰਾਜਨੀਤਿਕ ਪਾਰਟੀਆਂ ਨਾਲ ਸਾਡਾ ਸਿੱਧਾ ਨਹੀਂ ਹੁੰਦਾ। ਅਸੀਂ ਚਾਹੁੰਦੇ ਨੇ ਕਿ ਅਸੀਂ ਕਾਰੋਬਾਰ ਨਾਲ ਸੰਬੰਧ ਰੱਖਦੇ ਹਾਂ ਅਤੇ ਕਾਰੋਬਾਰੀ ਬੰਦਾ ਕਦੇ ਵੀ ਕਿਸੇ ਪਾਰਟੀ ਨਾਲ ਉੱਚ ਨੀਚ ਨਹੀਂ ਵਹਿੰਦਾ, ਉਹ ਕੰਮ ਨਾਲ ਧਿਆਨ ਦਿੰਦਾ। ਅਤੇ ਅਸੀਂ ਅਮਨ ਸ਼ਾਂਤੀ ਨਾਲ ਕੰਮ ਕਰਕੇ ਅਸੀਂ ਇਸ ਚੀਜ਼ ਨੂੰ ਚਾਹਾਂਗੇ ਕਿ ਸੰਸਦ ਵਿੱਚ ਸਾਡਾ ਮਾਮਲਾ ਉਠਾਇਆ ਜਾਏ।
ਅਸੀਂ ਸਾਰਿਆਂ ਨੇ ਇੱਕ ਮਗਰੀ ਆਪੋ ਹੀ ਪ੍ਰਣ ਕੀਤਾ ਵਾ।
ਇੱਕ ਮਿੰਟ ਪ੍ਰਧਾਨ ਜੀ, ਇੱਕ ਮਿੰਟ।
ਅੱਜ ਹੀ ਸਾਰਿਆਂ ਨੇ ਇੱਕ ਪ੍ਰਣ ਕੀਤਾ ਕਿ ਪੰਜਾਬ ਸਾਡੇ ਨੂੰ ਜਿਹੜੀ ਕਿੱਲਤ ਆਉਂਦੀਆਂ ਪਈਆਂ ਵਾ ਕਿ ਮਾਲ ਸਾਡਾ ਦਿੱਲੀਓਂ ਜਾ ਕੇ ਜਾਨ ਤੇ ਮਾਲ ਦੀ ਰਾਖੀ ਵਾਸਤੇ ਸਾਡੇ ਅੰਮ੍ਰਿਤਸਰੋਂ ਹੀ ਇਹ ਮੈਨੂਫੈਕਚਰੀ ਹੀ ਇੱਥੇ ਮਗੀ ਮਾਲ ਬਣਦਾ ਵਾ, ਇੱਥੋਂ ਹੀ ਮਾਲ ਮਗੀ ਸਾਡਾ ਮਗੀ ਐਕਸਪੋਰਟ ਹੋਵੇ। ਇਹਦੇ ਨਾਲ ਇਹ ਹੈ ਕਿ ਔਜਲਾ ਸਾਹਿਬ ਨੂੰ ਅਸੀਂ ਤਰਨ ਚੁੱਕ ਨੂੰ ਤੇ ਆਪਣੇ ਮਗੀ ਕਸਟਮ ਮਗੀ ਕਮਿਸ਼ਨਰ ਸਾਹਿਬ ਨੂੰ ਇਹ ਬੇਨਤੀ ਅਸੀਂ ਜਾ ਕੇ ਕਰਾਂਗੇ ਕਿ ਇਹ ਜਿਹੜਾ ਸਾਡਾ ਮਗੀ ਕਾਰੋਬਾਰ ਆ, ਸਾਡੇ ਕਾਰੀਗਰ ਨੇ, ਇੱਥੋਂ ਉਹਦਾ ਮਗੀ ਕਾਰੋਬਾਰ ਚੱਲੇਗਾ, ਬਾਹਰ ਇੱਥੋਂ ਮਗੀ ਐਕਸਪੋਰਟ ਹੋਏਗਾ। ਦਿੱਲੀ ਜਾ ਕੇ ਸਾਡੇ ਬੰਦੇ ਨੂੰ ਧੱਕੇ ਖਾਣੇ ਪੈਂਦੇ ਆ, ਦੋ ਦੋ ਦਿਨ ਉੱਥੇ ਲੱਗਦੇ ਆ। ਇਹਦੇ ਵਾਸਤੇ ਇਹ ਮਾਲ ਇੱਥੋਂ ਹੀ ਇੰਪੋਰਟ ਹੋਏ, ਇਹ ਇਹਦੇ ਨਾਲੋਂ ਇੱਕ ਤਾਂ ਸਾਡੀ ਮਾਲ ਦੀ ਤੇ ਜਾਨ ਦੀ ਮਕੀ ਇੱਥੇ ਮਕੀ ਸੁਰੱਖਿਆ ਰਹੇਗੀ। ਇੱਥੋਂ ਮਾਲ ਸਾਡਾ ਬੇ ਮਕੀ ਸਮਝਦਾਰੀ ਨਾਲ ਇੱਥੋਂ ਦੇ ਇਹ ਜਾਏਗਾ ਮਾਲ। ਇਸ ਵਾਸਤੇ ਇਹ ਸਾਰੇ ਜਣੇ ਅਸੀਂ ਆਪਣੇ ਔਜਲਾ ਸਾਹਿਬ ਨੂੰ, ਤਰਨ ਚੁੱਘ ਨੂੰ ਤੇ ਮੈਂ ਇੱਕ ਇਹ ਕਸਟਮ ਦੇ ਆਪਣੇ ਕਮਿਸ਼ਨਰ ਸਾਹਿਬ ਨੂੰ ਮਿਲਾਂਗੇ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।